ਸਮੁੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਐ ਸੰਜੀ ਮੈਂ ਮਾਫੀ ਮੰਗਦਾ ਪਲੀਜ਼ ਜਲਦੀ ਮਾਫੀ ਨਾ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਫੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਟਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਨੂੰ ਕੁੱਟ ਦੇ ਇੱਕ ਇੱਕ ਥੱਪੜ ਬਾਹਰ ਨੂੰ ਮਾਰ ਦੇ ਤਾਨੂੰ ਮਨਜ਼ੂਰ ਐ ਸੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸਮੁੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਐ ਸੰਜੀ ਮੈਂ ਮੌਰੀ ਮੰਗਦਾ ਪਲੀਜ਼ ਜੇਲੀ ਮਾਫੀ ਨਾਲ ਮੇਰੇ ਬੱਚੇ ਦੀ ਛੋਟ ਤੋਂ ਆਪਣਾ ਸਿਰ ਖੋੜੇਗਾ ਅੱਛਾ ਇੱਕਦਮ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਢਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਤੁਹਾਨੂੰ ਕੁੱਟ ਦੇ ਇੱਕ ਇੱਕ ਕੱਪੜਾ ਬਾਹਰ ਨੂੰ ਪਾ ਦੇ ਤੁਹਾਨੂੰ ਮਨਜ਼ੂਰ ਹੈ ਸੰਜੀ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ ਸਮੁੰਦਰ ਤੈਨੂੰ ਸ਼ਰਮ ਆਣੀ ਚਾਹੀਦੀ ਹੈ ਸੰਜੀ ਮੈਂ ਮੌਰੀ ਮੰਗਦਾ ਪਲੀਜ਼ ਮੈਂ ਵਾ ਅਚੈਂਗ ਕਰਦੇ ਆ ਜਿੱਥੇ ਤੁਸੀਂ ਮੇਰੇ ਬੱਚਿਆਂ ਨੂੰ ਮਾਰਿਆ ਰਜਿੰਦਰ ਕਾਬਾ ਦੇ ਬਾਹਰ ਆ ਕੇ ਮੇਰਾ ਬੇਟਾ ਤੇ ਮੇਰਾ ਹਸਬੰਡ ਤੁਹਾਨੂੰ ਕੁੱਟ ਦੇ ਇੱਕ ਇੱਕ ਥੱਪੜ ਬਾਹਰ ਨੂੰ ਲਗਾ ਦੇ ਤੁਹਾਨੂੰ ਮਨਜ਼ੂਰ ਹੈ ਅੱਜ ਸੌਰੀ ਫੀਲ ਕਰਦੇ ਸੌਰੀ ਨਹੀਂ ਅਗਰ